ਛੋਟੇ ਛੋਟੇ ਮੋਟਰਸਾਈਕਲ ਆ ਤੇ ਛੋਟੇ ਛੋਟੇ ਮੁੰਡੇ ਭਜਾਣ ਲੱਗੇ ਹੋਏ ਆ। ਇਹ ਬਸ ਇਹ।
ਉਹ ਸਿਕਿਉਰਿਟੀ ਘਟਾ ਤੀ।
ਹਾਂਜੀ।
ਉਹ ਘਟਾ ਤੀ ਜੀ, ਮਰ ਗਿਆ ਉਹ ਆਪ ਗੋਲੀਆਂ ਨਾਲ।
ਹਾਂਜੀ।
ਮਾਰ ਕੇ ਲੋਕਾਂ ਨੂੰ ਆਂਦੇ ਆ ਉਹ।
ਬੱਚਿਆਂ ਦੇ ਲਈ ਰੇਤੇ ਖੇਲਣ ਵਾਸਤੇ। ਇੱਥੇ ਬੈਠ ਕੇ ਕੁਝ ਖਾਓ ਪੀਓ, ਜਿੱਦਾਂ ਮਰਜ਼ੀ enjoy। Hey guys, welcome back to my new vlog. I hope ਸਭ ਵਧੀਆ ਹੋਣਗੇ। ਤੋ ਅੱਜ ਦਾ ਟੂਰ ਆ ਥੋੜਾ ਜਿਹਾ ਏਰੀਆ ਦਾ ਜਿੱਥੇ ਮੈਂ ਰਹਿ ਰਿਹਾ ਆ। ਸੋ ਏਰੀਆ ਬਹੁਤ ਸੋਹਣਾ ਆ। ਤਾਂ ਅੱਜ ਮੈਂ ਬਾਹਰ ਨਿਕਲਿਆ ਸੀ ਘਰ ਤੋਂ। ਅੱਜ ਮੌਸਮ ਥੋੜਾ ਵਧੀਆ ਸੀ, ਮੈਂ ਚੱਲ ਘੁੰਮ ਕੇ ਆਉਂਦੇ ਆ। ਸੋ ਆਹ ਸਾਡਾ ਏਰੀਆ ਆ। ਏਰੀਆ ਵੈਸੇ ਬਹੁਤ ਸੋਹਣਾ ਆ, ਤਾਂ ਬਹੁਤ ਸੋਹਣਾ ਲੱਗਦਾ ਆ ਦੇਖਣ ਨੂੰ। ਬਸ ਹੁਣ ਮੂਹਰੇ ਗਰਮੀਆਂ ਸਟਾਰਟ ਆ, ਬਟ ਇੱਥੇ ਇੱਕ ਨਾ ਮੌਸਮ ਦਾ ਹੀ ਨਹੀਂ ਪਤਾ ਲੱਗਦਾ ਕਦੋਂ ਗਰਮੀਆਂ, ਕਦੀ ਕੁਛ ਸਿਆਲ, ਇੱਥੇ ਪਤਾ ਨਹੀਂ ਲੱਗਦਾ ਕੁਛ। ਤੇ ਏਰੀਆ ਬਹੁਤ ਖੁੱਲ੍ਹਾ ਆ, ਤਾਂ ਹਵਾ ਬੜੀ ਠੰਡੀ ਚੱਲ ਰਹੀ ਆ। ਤਾਂ ਆਹ ਤੁਸੀਂ ਏਰੀਆ ਦੇਖ ਸਕਦੇ ਹੋ, ਬੜਾ ਹੀ ਸੋਹਣਾ ਏਰੀਆ ਸਾਡੇ ਪਿਛਲਾ। ਉਹ ਇੱਧਰ ਨੂੰ ਥੋੜਾ ਜਿਹਾ ਹਵਾ ਇੱਧਰਲੀ ਚੱਲ ਰਹੀ ਆ। ਤੇ ਮੇਰੇ ਫਰੀਜ਼ ਹੋ ਗਏ, ਲਾਈਕ ਤੁਸੀਂ ਦੇਖ ਸਕਦੇ ਹੋ ਹੱਥ ਪੂਰੇ ਲਾਲ ਹੋ ਚੁੱਕੇ ਆ, ਇੰਨੀ ਠੰਡੀ ਹਵਾ ਚੱਲਦੀ ਆ। ਸੋ ਅੱਜ ਦਾ ਟੈਂਪਰੇਚਰ ਹੈਗਾ 1 ਡਿਗਰੀ। ਇਹ ਬੜਾ ਸੋਹਣਾ ਆ, ਘੁੰਮਣ ਨੂੰ ਬੜਾ ਸੋਹਣਾ, ਸੈਰ ਕਰਨ ਨੂੰ ਬੜਾ ਸੋਹਣਾ ਆ ਤੇ ਮਾਰਨਿੰਗ ਵਾਕ ਨੂੰ ਬੜਾ ਸੋਹਣਾ ਹੈ। ਤਾਂ ਫਿਲਹਾਲ ਇੰਨਾ ਮੌਸਮ ਠੰਡਾ ਆ ਤਾਂ ਨਹੀਂ ਵਧੀਆ ਹੈਗਾ, ਕਿਉਂਕਿ ਠੰਡ ਨਾਲ ਬੁਰਾ ਹਾਲ ਹੋ ਜਾਂਦਾ ਹਜੇ ਤਾਂ ਫਿਲਹਾਲ। ਸੋ ਤੁਸੀਂ ਦੇਖ ਸਕਦੇ ਹੋ ਤੇ ਟਾਈਮ ਹੋ ਚੁੱਕਿਆ 4:30 ਸ਼ਾਮ ਦੇ। ਇਸ ਮੌਸਮ ਤਾਂ ਨਾ ਵਿੰਟਰ ਸੀਜ਼ਨ ਵਿੱਚ ਤਾਂ ਮੋਸਟਲੀ ਗੱਡੀ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਆ, because ਤੁਰ ਕੇ ਤਾਂ ਬੰਦਾ ਕਿੱਥੇ ਕਿੱਥੇ ਚੱਲ ਜੂਗਾ। ਲਗਭਗ 1.5 ਕਿਲੋਮੀਟਰ ਦੂਰ ਤੱਕ ਹੀ ਹੈਗਾ ਵਾਲਮਾਰਟ, ਤਾਂ ਜਾਣਾ ਈਜ਼ੀ ਆ ਥੋੜਾ। ਤਾਂ ਚਾਹੇ ਤੁਸੀਂ ਪੈਦਲ ਤੁਰ ਕੇ ਜਾ ਸਕਦੇ ਹੋ। ਫਿਲਹਾਲ ਜੇ ਗੱਡੀ ਆ ਤਾਂ ਗੱਡੀ ਵਿੱਚ ਤਾਂ ਮੋਸਟਲੀ 5 ਮਿੰਟ ਲੱਗਦੇ ਆ। ਤਾਂ ਹੁਣ ਮੈਂ ਤੁਹਾਨੂੰ ਦਿਖਾਣਾ ਆ ਸਾਡੇ ਘਰ ਦੇ ਕੋਲ ਦੀ ਪਾਰਕ। ਥੋੜਾ ਟਾਈਮ ਹੀ ਤੁਰ ਕੇ ਦੇਖ ਲਓ। ਹਾਂ ਠੀਕ ਆ, ਆਲਮੋਸਟ ਮੈਂ ਮੋਟੀ ਜੈਕਟ ਪਾਈ ਹੋਈ ਆ ਤਾਂ ਇੰਨਾ ਫਰਕ ਨਹੀਂ ਆ, ਬਟ ਇਹ ਆ ਕੰਨਾਂ ਨੂੰ ਥੋੜਾ ਜ਼ਿਆਦਾ ਠੰਡ ਲੱਗਦੀ ਆ। ਤਾਂ ਹੁਣ ਅਸੀਂ ਚੱਲਦੇ ਆ ਪਾਰਕ ਸਾਈਡ। ਆਲਮੋਸਟ ਇਹ ਇੱਥੇ ਦਾ ਥੋੜਾ ਨਾ ਰੋਡ ਵੀ ਧਿਆਨ ਨਾਲ ਕ੍ਰੋਸ ਕਰਨਾ ਪੈਂਦਾ ਆ, ਬਟ ਫਿਰ ਵੀ ਇੱਥੇ ਨਾ ਥੋੜਾ ਤੁਰਨ ਵਾਲਿਆਂ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਂਦੀ ਗੱਡੀ ਨਾਲੋਂ। ਸੋ ਮੀਨ ਇਹ ਆ ਦਿਲ ਲੱਗਦਾ ਘਰ ਦੇਖ ਕੇ, ਬਟ ਇਹ ਆ ਇਕੱਲੇ ਰਹਿ ਕੇ ਨਹੀਂ ਮਜ਼ਾ ਆਉਂਦਾ, ਜੇ ਫੈਮਿਲੀ ਮੈਂਬਰ ਹੋਣ ਤਾਂ ਬੰਦੇ ਦਾ ਦਿਲ ਲੱਗ ਜਾਂਦਾ। ਤਾਂ ਮੈਂ ਵੀ ਥੋੜਾ ਘਰੇ ਬੋਰ ਹੋ ਰਿਹਾ ਸੀਗਾ, ਤਾਂ ਮੈਂ ਸੋਚਿਆ ਚੱਲ ਬਾਹਰ ਘੁੰਮ ਕੇ ਆਉਣਾ। ਤਾਂ ਤੁਹਾਨੂੰ ਏਰੀਆ ਦਿਖਾਣਾ ਆ। ਏਰੀਆ ਬਹੁਤ ਸੋਹਣਾ ਆ। ਇਹ ਸਾਹਮਣੇ ਹੈਗਾ ਮੇਨ ਹੈਗਾ ਜੰਗਲ ਆ, ਤੇ ਇੱਦਾਂ ਦੇ ਬੱਚੇ ਲੈ ਕੇ ਘੁੰਮਦੇ ਆ ਗਰਮੀਆਂ 'ਚ।
ਬਟ ਇਹ ਵੀ ਸੋਹਣੇ ਆ ਬੱਚਿਆਂ ਵਾਸਤੇ, ਮੀਨਸ ਘੁੰਮਣ ਵਾਸਤੇ ਵਧੀਆ ਆ। ਤਾਂ ਹੁਣ ਉਹ ਆ ਗਈ ਸਾਹਮਣੇ ਆ ਗਈ ਪਾਰਕ, ਪਾਰਕ ਦੇ ਨਾਲ ਹੀ ਸਕੂਲ ਆ। ਤਾਂ ਮੈਨੂੰ ਲੱਗਦਾ ਮੈਨੂੰ ਨਾ ਮਾਈਕ ਲਿਆਉਣਾ ਪੈਣਾ ਆ। ਮਾਈਕ ਨਾਲ ਇਹ ਮੈਂ ਏਅਰਫੋਨ ਲਾਇਆ, ਬਟ ਇਹਦੇ ਵਿੱਚ ਫਿਰ ਵੀ ਨਾ ਥੋੜ੍ਹੀ ਡਿਸਟਰਬੈਂਸ ਆ ਰਹੀ ਆ, ਤਾਂ ਬੈਟਰ ਆ ਕਿ ਮੈਂ ਮਾਈਕ ਲੈ ਕੇ ਆਵਾਂ। ਆਲਮੋਸਟ ਪਾਰਕ ਕੋਲ ਪਹੁੰਚ ਚੁੱਕੇ ਆ। ਤਾਂ ਧੁੱਪ ਬੜੀ ਸੋਹਣੀ ਨਿਕਲੀ ਆ, ਬਟ ਹਵਾ ਬੜੀ ਗੰਦੀ ਆ ਇੱਥੇ ਨਾ। ਆਹ ਰੂਲ ਆ, ਸਟਾਪ ਸਾਈਨ ਤੇ ਨਾ ਹਰੇਕ ਗੱਡੀ ਨੇ 3 ਸਾਈਡ ਰੁਕ ਕੇ ਹੀ ਜਾਣਾ ਆ, ਚਾਹੇ ਹੈ ਮੂਹਰੇ ਕੋਈ ਬੰਦਾ ਹੈਗਾ ਜਾਂ ਨਹੀਂ ਹੈਗਾ, ਇਹ ਮੈਟਰ ਨਹੀਂ ਕਰਦਾ, ਪਰ ਗੱਡੀ ਨੇ ਰੁਕ ਕੇ ਹੀ ਜਾਣਾ ਆ। That's a good sign. ਇਸ ਟਾਈਮ ਤਾਂ ਫਿਲਹਾਲ ਇੰਨਾ ਰਸ਼ ਨਹੀਂ ਹੈਗਾ। ਤਾਂ ਬੱਚਿਆਂ ਵਾਸਤੇ ਝੂਲੇ ਹਾਂ ਅੱਜ ਸੋਹਣਾ ਆ। ਸੋ ਆ ਇੱਥੇ ਬੈਠਣ ਨੂੰ ਆ, ਕਈ ਵਾਰ ਸ਼ਾਮ ਨੂੰ ਮੈਂ ਆਉਣਾ ਹੁੰਦਾ, ਸੀਨੀਅਰ ਸਿਟੀਜ਼ਨ ਬੈਠੇ ਹੁੰਦੇ, ਗੱਲਾਂ ਬਾਤਾਂ ਕਰਦੇ ਆਪਣੇ ਪੰਜਾਬੀ। ਤੇ ਆਹ ਹੈਗਾ ਸਕੂਲ, ਕਾਫੀ ਵੱਡਾ ਸਕੂਲ ਆ। ਸੋ ਆਹ ਸਾਹਮਣੇ ਹੈਗੀ ਮੇਨ ਰੋਡ, ਸਾਡੇ ਘਰ ਤੋਂ ਮੇਨ ਰੋਡ ਆ। ਆਹ ਤੁਸੀਂ ਦੇਖ ਸਕਦੇ ਹੋ, ਕਾਫੀ ਸੋਹਣਾ ਹੈਗਾ ਆ। ਬਟ ਇਹ ਯਾਰ ਨੇਚਰ ਬੜੀ ਸੋਹਣੀ ਆ ਇੱਥੇ, ਬਹੁਤ ਸੋਹਣਾ ਮਾਹੌਲ ਆ ਇੱਥੇ, ਘੁੰਮਣ ਨੂੰ ਬਹੁਤ ਵਧੀਆ ਆ। ਆਹ ਸਕੂਲ ਬੱਸ ਦਾ ਤਾਂ ਆਲਮੋਸਟ ਛੁੱਟੀ ਦਾ ਟਾਈਮ ਹੋ ਚੁੱਕਿਆ ਆ। ਆਹ ਬੈਠਣ ਜਗ੍ਹਾ ਆ, ਕੁਰਸੀਆਂ ਲਾਈਆਂ ਹੋਈਆਂ, ਇਹਨੂੰ ਕਹਿੰਦੇ ਆ ਸੱਥ। ਬਟ ਹਜੇ ਕੋਈ ਇੱਥੇ ਹੈ ਨਹੀਂ, ਬੈਠਾ ਵੀ ਨਹੀਂ ਆ। ਇੱਕ ਆ ਜੈਕਟ ਪਈ ਆ ਕੁੜੀ ਦੀ, ਮੈਨੂੰ ਤਾਂ ਲੱਗਦਾ ਜਿਹੜੀ ਉਹ ਡੋਗੀ ਘੁਮਾ ਰਹੀ ਆ, ਤਾਂ ਸੋਚਦਾ ਇੱਥੇ ਬਹਿ ਜਾਵਾਂ।
ਉਹ ਸਿਕਿਉਰਿਟੀ ਘਟਾਤੀ, ਉਹ ਘਟਾਤੀ ਸੀ, ਮਰ ਗਿਆ ਉਹ ਆਪ ਗੋਲੀਆਂ ਨਾਲ ਮਾਰ ਕੇ ਲੋਕਾਂ ਨੂੰ ਆਉਂਦੇ ਆ ਉਹ, ਤਾਂ ਉਹਨਾਂ ਦੀ ਸਿਕਿਉਰਿਟੀ ਜੇ ਘੱਟ ਵੱਧ ਵੀ ਹੋ ਗਈ ਤਾਂ ਕਿ ਜਦ ਪਹਿਲਾਂ ਉਹ ਇੰਤ ਕਰਦੇ ਆ।
ਹਾਂਜੀ ਹਾਂਜੀ, ਆਹੋ ਸਿਕਿਉਰਿਟੀ ਵਧਾ ਦਿੰਦੇ ਆ। ਹੂੰ।
ਤੇ ਸੋ ਇਹ ਆ ਵੀ ਜਿਹੜੇ ਨੇ ਕਰਨਾ ਸੀ ਸਾਡਾ, ਉਹਨਾਂ ਨੇ ਕੀਤਾ।
ਹਾਂਜੀ
ਮੇਰੇ ਨਾਲ ਮੈਂ ਜਾ ਕੇ ਨਾ ਕੱਟੀ ਵਾਲੇ ਦੇ ਬਹਿ ਜਾਂਦਾ ਸੀ, ਕਿਹਦੇ ਕੋਲ ਚੱਲ ਜੀਏ, ਪੁਰਾਣੇ ਪੁਰਾਣੇ ਸਭ ਚਲੇ ਗਏ, ਮੈਂ ਇੱਕ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ
ਮੇਰੇ ਨਾਲ ਦੇ ਸਾਰੇ ਨੱਠ ਗਏ ਤੇ ਭਰਾ ਟੈਸਟ ਟੁਸਟ ਕਰਦੇ ਆ, ਪਤਾ ਨਹੀਂ ਜਦ ਜਦ ਕਿਹੜੇ ਟੈਸਟ ਨੇੜੇ ਹੁੰਦੇ ਸੀ, ਪਤਾ ਨੀ ਦਿੱਲੀ, ਪਤਾ ਨਹੀਂ ਬੰਬੇ ਕਿੱਥੇ।
ਹਾਂਜੀ। ਆਹ ਚੰਡੀਗੜ੍ਹ ਹੋ ਗਿਆ, ਦਿੱਲੀ, ਮੁੰਬਈ ਏਦਾਂ ਹੁੰਦਾ ਸੀ।
ਨਹੀਂ, ਉਹ ਉਸ ਵੇਲੇ ਪਤਾ ਨਹੀਂ ਕਿੱਥੇ ਹੁੰਦੇ ਸੀ, ਮੈਨੂੰ ਨਹੀਂ ਪਤਾ, ਦੂਰ ਦੂਰ ਕਿੱਥੇ ਹੁੰਦੇ ਸੀ, ਨੇੜੇ ਤੇੜੇ ਨਹੀਂ ਸੀ ਕੁਛ।
ਅੱਛਾ ਜੀ। ਉਦੋਂ ਕਹਿੰਦੇ ਕਿ ਜਾਣ ਦਾ ਵੀ ਨੀ ਸਾਧਨ ਹੁੰਦੇ ਸੀ।
ਤੇ ਉਹ ਉਹਨੇ ਉਹ ਗਏ, ਉਸ ਵਿੱਚੋਂ ਗਏ, ਜਿੱਤ ਗਿਆ।
ਅੱਛਾ ਜੀ। ਹਾਂ, ਛੋਟੇ ਛੋਟੇ ਮੋਟਰਸਾਈਕਲ ਆ ਤੇ ਇਹ ਛੋਟੇ ਛੋਟੇ ਮੁੰਡੇ ਭਜਾਉਣ ਲੱਗੇ ਹੋ ਆ। ਇਹ ਬਸ ਇਹ ਲੋਕਲ ਚਲਾਉਣ ਵਾਸਤੇ ਆ ਆਪਣੇ, ਤਾਂ ਬਾਹਰ ਅਸੀਂ ਹਾਈਵੇ ਤੇ ਲੈ ਕੇ ਨਹੀਂ ਜਾ ਸਕਦੇ। ਤਾਂ ਹੁਣ ਦੇਖਦੇ ਆ, ਆਹ ਪਾਰਕ ਆ ਥੋੜੀ ਖੁੱਲੀ, ਤੇ ਉਹ ਮੂਹਰੇ ਫੁੱਟਬਾਲ ਖੇਡਦੇ ਆ ਮੁੰਡੇ, ਤੇ ਇੱਧਰ ਛੋਟੇ ਬੱਚੇ ਖੇਡਦੇ ਆ।
ਝੂਲੇ ਵਗੈਰਾ। ਤਾਂ ਹਵਾ ਬੜੀ ਠੰਡੀ ਚੱਲਦੀ ਹੈ, ਕੰਨਾਂ ਨੂੰ ਪੈਂਦੀ ਆ ਤੇ ਹੱਥ ਨੂੰ ਪੈਂਦੀ ਆ, ਬਹੁਤ ਬੁਰਾ ਹਾਲ ਆ। ਤੇ ਇੱਕ ਇੱਧਰ ਵੀ ਆ, ਇੱਕ ਸਕੂਲ ਸਾਈਡ ਵੀ ਹੈਗੀ ਆ ਗਰਾਊਂਡ, ਉੱਥੇ ਮੈਂ ਵਾਲੀਬਾਲ ਖੇਡਦੇ ਮੁੰਡੇ ਬੱਚੇ, ਉਹ ਸਾਹਮਣੇ ਤੁਹਾਨੂੰ ਦਿਖਦਾ ਹੋਊਗਾ। ਤਾਂ ਸਹੀ ਆ ਵੈਸੇ ਅੱਜ ਵੈਸੇ ਮੌਸਮ ਸੋਹਣਾ ਆ, ਦਿਨ ਵੀ ਆ ਸੋਹਣਾ ਆ, ਇਹ ਧੁੱਪ ਵੀ ਆ, ਠੰਡ ਵੀ ਆ, ਹਵਾ ਵੀ ਆ। ਤੇ ਦੇਖਿਆ ਜਾਵੇ ਠੰਡਾ ਮੌਸਮ ਆ ਤਾਂ ਬੁਰਾ ਹਾਲ ਹੋ ਗਿਆ ਆ। ਤਾਂ ਮੈਂ ਸੋਚਦਾ ਹੁਣ ਘਰੇ ਜਾਵਾਂ। ਤਾਂ ਇੱਕ ਨਾ ਇੱਥੇ ਸਾਡੇ ਇੱਥੋਂ ਥੋੜ੍ਹਾ ਦੂਰ ਜਾ ਕੇ ਨਾ ਬੱਸ ਸਟੈਂਡ ਆ, ਆਲਮੋਸਟ ਘਰ ਦੇ ਕੋਲ ਵੀ ਆ ਨਾ, ਬੱਸ ਸਟੈਂਡ ਵੀ ਨੇੜੇ ਆ। ਤਾਂ ਆਲਮੋਸਟ 6 ਵੱਜ ਚੁੱਕੇ ਆ, ਤਾਂ ਹੁਣ ਆਪਾਂ ਚੱਲੀਏ ਘਰ ਨੂੰ। ਤਾਂ ਥੋੜ੍ਹਾ ਜਿਹਾ ਹੱਥ ਸੁੰਨ ਹੁੰਦੇ ਆ, ਤਾਂ ਬਹੁਤ ਘੁੰਮ ਲਿਆ। ਸੋ ਇਹ ਤੁਹਾਨੂੰ ਦਿਖਾਉਣਾ ਸੀਗਾ ਛੋਟਾ ਜਿਹਾ ਮੇਰਾ ਬਲੌਗ। ਤੇ ਦੇਖਦਾ ਤੁਹਾਨੂੰ ਮੈਂ ਬੱਸ ਸਟੈਂਡ ਦਿਖਾਉਣਾ ਜਿੱਥੇ ਮੈਂ ਉਤਰਦਾ ਹੁੰਦਾ, ਤਾਂ ਉਹ ਵੀ ਤੁਹਾਨੂੰ ਦਿਖਾਉਣਾ ਆ। ਪਾਰਕ ਬੜੀ ਸੋਹਣੀ ਬਣਾਈ ਆ ਬੈਠਣ ਨੂੰ ਆ ਹਨਾ, ਤੇ ਆਹ ਆਲਮੋਸਟ ਬੱਚਿਆਂ ਦੇ ਖੇਡਣ ਨੂੰ ਆ, ਬਹੁਤ ਸੋਹਣਾ ਆ। ਇੱਧਰ ਮੇਰਾ ਘਰ ਆ ਇਸ ਸਾਈਡ ਤੇ, ਤਾਂ ਇੱਧਰ ਮੈਂ ਜਾ ਰਿਹਾ, ਤੁਹਾਨੂੰ ਦਿਖਾਉਣਾ ਹੈ ਬੱਸ ਸਟੈਂਡ। ਘੁੰਮ ਕੇ ਫਿਰ ਆਪਾਂ ਘਰੇ ਚੱਲਦੇ ਹਾਂ। ਬੱਚੇ ਬੜਾ ਸੋਹਣਾ ਖੇਡਦੇ ਆ, ਸਹੀ ਆ, ਮੌਸਮ ਸਨੀ ਸਨੀ ਆ। ਸੋ ਆ ਬੱਚਿਆਂ ਦੇ ਲਈ ਇੱਥੇ ਖੇਲਣ ਵਾਸਤੇ, ਇੱਥੇ ਬੈਠ ਕੇ ਕੁਛ ਖਾਓ ਪੀਓ, ਜਿੱਦਾਂ ਮਰਜ਼ੀ ਇੰਜੋਏ ਕਰੋ। ਉਹ ਅੰਕਲ ਬੈਠੇ ਆ। ਤਾਂ ਸ਼ਾਮ ਦਾ ਟਾਈਮ ਆ, ਘੁੰਮ ਰਹੇ ਆ ਲੋਕੀ ਵਾਸਤੇ। ਹਾਲੇ ਫਿਲਹਾਲ ਮੇਰੇ ਕੋਲ ਗੱਡੀ ਨਹੀਂ ਆ, ਸੋ ਨਾ ਲਾਇਸੈਂਸ ਆ। ਪਹਿਲਾਂ ਇੱਥੇ ਨਾ ਆਪਾਂ ਲਾਇਸੈਂਸ ਬਣਾਉਣਾ, ਤਾਂ ਦੇਖਦਾ ਆ ਲਾਇਸੈਂਸ ਬਣਵਾ ਕੇ ਫਿਰ ਗੱਡੀ ਗੁੱਡੀ ਲੈਂਦੇ ਆ। ਫਿਰ ਚਲੋ ਗੱਡੀ ਗੁੱਡੀ ਸਹੀ ਆ, ਆ ਜਾਣਾ ਈਜ਼ੀ ਹੋਰ ਹੋ ਜਾਣਾ ਆ। ਬੱਸ 'ਚ ਵੀ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ। ਇਹ ਮੇਰੀ ਹੈਗੀ ਡ੍ਰੀਮ ਕਾਰ ਰੂਬੀਕੌਨ, ਇਹ ਲਵਾਂਗੇ, ਕੋਈ ਨਹੀਂ, ਰੱਬ ਸੁੱਖ ਰੱਖੇ। ਸੋ ਤੇ ਆ ਬੱਸ ਆ ਗਈ 6 ਨੰਬਰ, ਜੇ ਕਿਤੇ ਜਾਣਾ ਆ ਬੱਸ ਦੀ ਲੈਣੀ ਪੈਂਦੀ ਆ ਇੱਥੋਂ 6 ਨੰਬਰ, ਫਿਰ 1 ਨੰਬਰ। ਸੋ ਬੱਸ ਸੋਹਣੀ ਆ। ਤਾਂ ਉਹ ਹੈਗਾ ਬੱਸ ਸਟੈਂਡ ਤੇ ਆ ਵੀ ਬੱਸ ਸਟੈਂਡ ਆ, ਬਸ ਇੰਨਾ ਕੁ ਦੂਰ ਆ ਬੱਸ ਸਟੈਂਡ ਸਾਡੇ ਘਰ ਤੋਂ। ਸੋ ਆ ਗਈ ਮੇਨ ਰੋਡ, ਬਟ ਇੱਥੇ ਸਾਰੇ ਨਾ ਰੂਲ ਦੇ ਹਿਸਾਬ ਨਾਲ ਚੱਲਦੇ ਆ, ਤੇ ਇਹ ਆ ਤੁਰਨ ਵਾਲਿਆਂ ਨੂੰ ਨਾ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਂਦੀ ਆ। ਘਰ ਬਣਦਾ ਨਾ ਇੱਕੋ ਤਰ੍ਹਾਂ ਦੇ ਘਰ ਹੁੰਦੇ ਆ, ਤੁਸੀਂ ਦੇਖ ਸਕਦੇ ਸਾਰੇ ਇੱਕੋ ਜਿਹੇ ਹੀ ਆ। ਤਾਂ ਤੁਸੀਂ ਅੰਦਰੋਂ ਬੇਸ਼ੱਕ ਨਹੀਂ ਚੇਂਜ ਕਰ ਸਕਦੇ ਹੋ, ਬਟ ਬਾਹਰ ਤੁਸੀਂ ਘਰ ਨੂੰ ਚੇਂਜ ਨਹੀਂ ਕਰ ਸਕਦੇ। ਚਲੋ ਚਲੀਏ ਹੁਣ। ਜਿਸ ਹੱਥ ਨਾਲ ਫੋਨ ਫੜਿਆ ਆ ਉਹ ਹੱਥ ਪੂਰਾ ਸੁੰਨ ਹੋ ਚੁੱਕਿਆ ਆ, ਤਾਂ ਨੱਕ ਵੀ ਲਾਲ ਹੋ ਗਿਆ, ਕਾਫੀ ਠੰਡ ਆ ਫਿਲਹਾਲ ਤਾਂ। ਤਾਂ ਹੁਣ ਮੇਰੇ ਇਹ ਆ ਕਾਹਲੀ ਪਈ ਆ, ਚੱਲ ਹੁਣ ਘਰ ਚੱਲੀਏ, ਬਹੁਤ ਹੋ ਗਿਆ ਹਨਾ। ਤੁਸੀਂ ਦੇਖ ਸਕਦੇ ਹੋ ਆਹ ਹੱਥ ਆ ਤੇ ਦੂਜਾ ਹੱਥ ਦਿਖਾਉਣਾ ਜਿੰਨਾ ਫੋਨ ਫੜਿਆ ਹੋਇਆ, ਦੇਖੋ ਕੀ ਹਾਲ ਹੋ ਗਿਆ ਹੱਥ ਦਾ।
ਸੋ ਚਲੋ ਚੱਲੀਏ ਹੁਣ ਥੋੜਾ ਅੰਦਰ। ਇਹ ਅੰਦਰ ਚਲੋ ਕਿ ਹੀਟਰ ਆ, ਹੀਟਰ ਦਾ ਫਾਇਦਾ ਆ, ਤੁਹਾਨੂੰ ਵਧੀਆ ਲੱਗਦਾ। ਨਹੀਂ ਬਾਹਰ ਤਾਂ ਠੰਡ ਆ ਇੰਨੀ ਆ। ਮੈਂ ਗਲਵਸ ਵੀ ਨਹੀਂ ਪਾਏ ਨਾ। ਆਹ ਪਾਰਕ ਦੀ ਐਂਟਰੈਂਸ ਆ। ਹੱਥ ਸੁੰਨ ਹੋ ਚੁੱਕੇ ਆ। ਤੇ ਤੁਸੀਂ ਨਾ ਦੁਪਹਿਰ ਦਾ ਮੌਸਮ ਦੇਖ ਕੇ ਨਹੀਂ ਨਿਕਲ ਸਕਦੇ ਹੈਗੇ, ਤੁਹਾਨੂੰ ਇੱਕ ਚੀਜ਼ ਦਾ ਇਸ਼ੂ ਇੱਥੇ ਜ਼ਰੂਰ ਹੋਊਗਾ, ਕਿਉਂਕਿ ਰਾਤ ਨੂੰ ਮੌਸਮ ਅਲੱਗ ਹੋ ਜਾਂਦਾ ਆ, ਦੁਪਹਿਰ ਨੂੰ ਅਲੱਗ ਆ, ਦਿਨ ਨੂੰ ਅਲੱਗ ਆ, ਬਹੁਤ ਔਖਾ ਆ।
ਡੌਗੀ, ਕਈਆਂ ਨੇ ਡੌਗੀ ਵੀ ਰੱਖੇ ਹੋਏ ਆ। ਉਹ ਉਹਨਾਂ ਰੱਖੇ ਜਿਹਨਾਂ ਦਾ ਆਪਣਾ ਘਰ ਆ, ਉਹੀ ਰੱਖ ਸਕਦੇ ਆ। ਜਿਹੜੇ ਚਲੋ ਕੀ ਰੈਂਟ ਰਹਿੰਦੇ, ਬੇਸਮੈਂਟ ਰਹਿੰਦੇ ਆ, ਉਹਨਾਂ ਨੂੰ ਪਰਮਿਸ਼ਨ ਨਹੀਂ ਹੁੰਦੀ ਰੱਖਣ ਦੀ, ਨਾ ਹੀ ਕਹਿੰਦੇ ਆ ਕਿ ਤੁਸੀਂ ਰੱਖੋ, ਨਾ ਹੀ ਉਹ ਤੁਹਾਨੂੰ ਰਹਿਣ ਲਈ ਅਲਾਉ ਕਰਦੇ ਆ।
ਚਲੋ ਚਲੀਏ ਘਰ ਨੂੰ। ਆਹ ਸਾਡਾ ਘਰ ਆ, ਹੁਣ ਪਹੁੰਚ ਚੁੱਕੇ ਹਾਂ। ਚਾਬੀ ਕੱਢੀਏ, ਹੱਥ ਵੀ ਸੁੰਨ ਹੋ ਗਏ, ਜੇਬ ਚੋਂ ਹੱਥ ਵੀ ਨਹੀਂ ਪੈਂਦਾ, ਚਾਬੀਆਂ ਵੀ ਨਾਲ ਰੱਖਣੀਆਂ ਪੈਂਦੀਆਂ, ਹੱਥ ਪੂਰਾ ਸੁੰਨ। ਆ ਜੀ। ਪੈਂਦੀ ਲੌਕ। ਸੋ ਅਸੀਂ ਰਹਿੰਦੇ ਹਾਂ ਬੇਸਮੈਂਟ ਵਿੱਚ, ਅੰਦਰ ਹੀਟ ਆ, ਅੰਦਰ ਆ ਕੇ ਥੋੜਾ ਸਾਹ ਆਇਆ। ਸੋ ਸ਼ੂਜ਼ ਖੋਲ ਲਈਏ, ਸ਼ੂਜ਼ ਖੋਲ ਕੇ ਪਾਈਏ ਚੱਪਲਾਂ। ਅੰਦਰ ਆ ਕੇ ਹੱਥ ਥੋੜੇ ਸਹੀ ਹੋਏ ਆ। ਇਹ ਆ ਜੀ ਸਾਡਾ ਘਰ। ਖੁੱਲ ਜਾ, ਇਹਦੇ ਵਿੱਚ ਇੱਕ ਤਾਂ ਹੱਥ ਵੀ ਨਹੀਂ ਚੱਲਦੇ। ਸੋ ਅੱਜ ਕਰੀ ਲਾਈਟ ਔਨ। ਆ ਸਾਡਾ ਘਰ ਹੈ ਜੀ। ਸੋ ਲਾਈਟ ਬੰਦ ਰਹਿ ਗਈ ਹੋਈ, ਉਹ ਕਰਤੀ ਲਾਈਟ ਬੰਦ। ਤਾਂ ਹੁਣ ਕੁਛ ਖਾਈਏ ਪੀਏ। ਸੋ ਇੱਕ ਆਹ ਰੂਮ ਆ, ਰੂਮ ਤਾਂ ਤੁਹਾਨੂੰ ਕੀ ਦਿਖਾਉਣਾ। ਤਾਂ ਮੈਂ ਲੈ ਗਿਆ ਸੀ, ਮੈਂ ਚੱਲ ਪੀਊਂਗਾ, ਬਟ ਮੌਸਮ ਇੰਨਾ ਠੰਡਾ ਸੀ, ਨਹੀਂ ਪੀ ਹੋਇਆ। ਸੋ ਇਹ ਆ ਜੀ ਮੇਰਾ ਰੂਮ, ਥੋੜਾ ਜਿਹਾ ਮੈਸੀ ਹੋਇਆ ਆ, ਬਟ it's okay, ਕੋਈ ਨਹੀਂ। ਸੋ ਤਾਂ ਪਹੁੰਚ ਚੁੱਕੇ, ਕੁਝ ਖਾਈਏ, ਭੁੱਖ ਬੜੀ ਲੱਗੀ ਹੋਈ ਆ। ਇਹ ਦੇਖਦੇ ਹਾਂ ਕੁਝ ਵਧੀਆ ਜਿਹਾ ਭੁਜੀਆ ਪਿਆ ਆ, ਉੱਦਾਂ ਰੋਟੀ ਪਈ ਆ, ਸਬਜ਼ੀ ਪਈ ਆ, ਤਾਂ ਦੇਖਦੇ ਬਣਾਉਂਦੇ ਆ ਕੁਝ, ਚਾਹ ਬਣਾਉਂਦੇ ਹਾਂ ਨਾਲ, ਜਾਂ ਚਾਹ ਨਾਲ ਕੁਝ ਬਿਸਕਟ ਵਗੈਰਾ ਖਾਂਦੇ ਆ। I hope ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ। ਵਧੀਆ ਲੱਗੇ ਤਾਂ ਥੰਬਸ ਅਪ, ਚੈਨਲ ਤੇ ਨਹੀਂ ਆਏ ਤਾਂ ਕਰ ਲਈ ਸਬਸਕ੍ਰਾਈਬ। ਸੋ ਮਿਲਦੇ ਹਾਂ ਅਗਲੇ ਵਲੌਗ ਵਿੱਚ, ਤਦ ਤੱਕ ਲਈ ਬਾਏ, ਇੰਜੋਏ। ਸੋ ਮਿਲਦੇ ਹਾਂ ਅਗਲੇ ਵਲੌਗ 'ਚ, ਬਾਏ।